ਲਓ ਜੀ, ਬਡਰੁੱਖਾਂ ਰੋਡ ਦੇ ਉੱਤੇ ਅ, ਸੰਗਰੂਰ ਦੇ ਵਿੱਚ ਸਭ ਤੋਂ ਵੱਡਾ ਗੱਡੀਆਂ ਦਾ ਕਬਾੜਖਾਨਾ। ਇੱਥੇ ਸਾਰੇ ਤਰ੍ਹਾਂ ਦੇ ਗੱਡੀਆਂ ਦੇ ਤੁਹਾਨੂੰ ਕਬਾੜ ਮਿਲ ਜਾਣਗੇ। ਕੋਈ ਸਪੇਅਰ ਪਾਰਟ ਲੈਣਾ ਹੈ, ਕੋਈ ਕੁਛ ਵੀ ਕੋਈ ਆਈਟਮ ਲੈਣੀ ਹੈ, ਜਿਹੜੀ ਕੋਈ ਗੱਡੀ ਦੇ ਅਮ, ਕੋਈ ਇੰਜਣ ਦਾ ਸਮਾਨ ਲੈਣਾ ਹੈ, ਕੋਈ ਬਾਡੀ ਦਾ ਸਮਾਨ ਲੈਣਾ ਹੈ, ਤਾਂ ਇੱਥੇ ਸਾਰੀਆਂ ਗੱਡੀਆਂ ਦਾ ਕਬਾੜ ਤੁਹਾਨੂੰ ਮਿਲ ਜੂਗਾ। ਵਧੀਆ ਕੰਡੀਸ਼ਨ ਦੇ ਵਿੱਚ ਵੀ ਮਿਲ ਜਾਂਦੀ ਹੈ ਚੀਜ਼ ਅਤੇ ਘਟੀਆ ਕੰਡੀਸ਼ਨ ਦੇ ਵਿੱਚ ਵੀ ਮਿਲ ਜਾਂਦੀ ਹੈ। ਅੱਜ ਜਿਵੇਂ ਤੁਸੀਂ ਦੇਖ ਸਕਦੇ ਹੋ, ਵਰਨਾ ਖੜ੍ਹੀ ਹੈ, ਕਿੰਨੀ ਸਾਫ਼ ਸੁਥਰੀ ਹੈ। ਇਹ ਕਬਾੜ ਦੇ ਵਿੱਚ ਹੀ ਕੱਟੀ ਹੈ ਇਹਨਾਂ ਨੇ। ਅਤੇ ਇਹ ਬਡਰੁੱਖਾਂ ਰੋਡ ਦੇ ਉੱਤੇ ਆ ਆ ਬਾਈ ਨੇ ਜਿਹੜੇ ਇਹਨੂੰ ਚਲਾ ਰਹੇ ਨੇ। ਲੋਗਨ ਗੱਡੀ ਖੜ੍ਹੀ ਆ, ਦੇਖੋ ਕਿੰਨੀ ਸਾਫ਼ ਸੁਥਰੀ ਆ। ਡਿਜ਼ਾਇਰ ਖੜ੍ਹੀ ਆ, ਨੈਨੋ ਖੜ੍ਹੀ ਆ, ਜੈਨ ਖੜ੍ਹੀ ਆ, ਆਹ ਤੇਰੀ ਮਾਈਕਰਾ ਖੜ੍ਹੀ ਆ। ਠੀਕ ਹੈ ਜੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ। ਆ ਦੇਖੋ, ਫਲੂਡਿਕ ਵਰਨਾ ਖੜ੍ਹੀ ਆ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਮਤਲਬ ਗੱਡੀਆਂ ਇੱਥੇ ਤੁਹਾਨੂੰ ਮਿਲ ਜਾਣਗੀਆਂ। ਇੱਥੋਂ ਜਿਵੇਂ ਤੁਸੀਂ ਕੋਈ ਗੱਡੀ ਦੀ ਟਾਕੀ, ਪੱਲਾ, ਕੋਈ ਸ਼ੀਸ਼ਾ ਵਗੈਰਾ ਲਿਆਉਣਾ ਹੈ, ਆਹ ਛੋਟਾ ਹਾਥੀ ਵੀ ਖੜ੍ਹਾ ਇਹਨਾਂ ਕੋਲ। ਹਰ ਇੱਕ ਚੀਜ਼ ਦੇ ਵਿੱਚ ਇਹ ਡੀਲ ਕਰਦੇ ਨੇ ਅਤੇ ਜੇ ਕਿਸੇ ਨੂੰ ਕੋਈ ਚੀਜ਼ ਦੀ ਲੋੜ ਹੁੰਦੀ ਹੈ ਤਾਂ ਇੱਥੇ ਤੁਸੀਂ ਕੰਟੈਕਟ ਕਰ ਸਕਦੇ ਹੋ। ਵਧੀਆ ਠੀਕ ਰੇਟ ਦੇ ਉੱਤੇ ਤੁਹਾਨੂੰ ਸਮਾਨ ਮਿਲ ਜੂਗਾ। ਧੰਨਵਾਦ ਸਾਰਿਆਂ ਦਾ, ਵੀਡੀਓ ਦੇਖੋ ਅਤੇ ਸ਼ੇਅਰ ਕਰੋ।